ਹੇ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਪਿਛਲੇ ਵਲੌਗ 'ਚ ਦੱਸਿਆ ਸੀ ਨਾ ਕਿ lohri ਦੀ decoration ਤੇ ਕੁਛ ਆਪਾਂ ਐਦਾਂ ਕੀਤੀ ਆ, ਦੱਸਿਓ ਜ਼ਰੂਰ ਕਿੱਦਾਂ ਹੋਈ ਆ। ਤੇ ਹੈਪੀ lohri ਲਿਖਿਆ ਮਿਲਿਆ ਨਹੀਂ, ਅਸੀਂ ਆਈ ਸ਼ੈਡੋ ਨਾਲ ਲਿਖਿਆ ਤੇ ਪਤੰਗਾਂ ਨਾਲ ਡੈਕੋਰੇਸ਼ਨ ਕੀਤੀ, ਜ਼ਰੂਰ ਦੱਸਿਓ।
ਚਾਹੀਦੀ ਨਾ ਥਾਲੀ।
ਹੇ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅਸੀਂ lohri ਸਟਾਰਟ ਕਰਨ ਲੱਗੇ ਆ, lohri ਮਨਾਉਣ ਲੱਗੇ ਆ deor de viah ਦੀ। ਠੀਕ ਹੈ ਨਾ?
ਠੀਕ ਹੈ, ਮੈਂ ਸਾਰਾ ਕੁਝ ਪਾ ਲੈਣਾ ਥੋੜਾ ਥੋੜਾ।
ਥੋੜਾ ਥੋੜਾ ਪਾਇਆ ਸਾਰਾ।
ਉਹ ਕੀ ਅੱਜ ਕਾਕੇ? ਹੌਲੀ ਹੌਲੀ ਜਾਓ। ਚਾਚੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਵਧੀਆ, ਤੁਸੀਂ ਸੁਣਾਓ।
ਵਧਾਈਆਂ ਹੋਣ ਤੈਨੂੰ ਬਹੁਤੀਆਂ ਸਾਰੀਆਂ।
ਜਾਵੀਂ ਸੁਲੱਖਣੀ ਜਾਵੀਂ, ਭਰੀ ਆਵੀਂ ਸੁਲੱਖਣੀ ਜਾਵੀਂ। ਹਲੋ। lohri ਦੀ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਪੰਜ ਵਾਰੀ।
ਆ ਜਾਓ, ਜਾਓ ਤੁਸੀਂ ਪਹਿਲਾਂ, ਆਪਾਂ ਆਉਂਦੇ ਬਾਅਦ ਚ। ਜਾ ਤੂੰ ਪਾ ਦੇ। ਸਿਮਰ, ਤੂੰ ਵਲੌਗ ਬਣਾ।
ਵਧਾਈਆਂ ਤੁਹਾਨੂੰ ਬਹੁਤੀ ਬਹੁਤੀ। ਆ ਜਾਓ ਇੱਥੇ, ਗੋਪੀ ਨੂੰ ਵੀ ਲਿਆਉਣਾ ਨਾਲ। ਅੱਛਾ। ਕੁਰਸੀ, ਇੱਕ ਕੁਰਸੀ ਹੋਰ ਹੋਣੀ ਆ ਉੱਥੇ ਅੰਦਰ ਪਈ। ਕਮਲ, ਜਾ ਤੂੰ ਕੁਰਸੀ ਲਿਆ ਦੇ ਤੇ ਮੰਜੀ ਆਉਣ ਕਰ ਲਓ ਇੱਥੇ ਲਾਗੇ ਤੇ ਮੰਜੀ ਕਰ।
ਦੀਦੀ ਉਹਨਾਂ ਦੀ ਵੀਡੀਓ ਬਣਾ ਲਓ।
ਮਾਸੀ, ਹੋਰ ਕੱਢ ਕੋਈ ਇਹੋ ਜਿਹੀ ਪੁਰਾਣੀ ਜਿਹੀ ਬਾਬਾ।
ਪੁਰਾਣਾ ਰਿਕਾਰਡ।
ਤੁਹਾਡੇ ਨਾਲ ਹੀ ਲੱਗੇ ਹੋਏ, ਤੁਹਾਨੂੰ ਵਾਰੀ ਦਿੱਤੀ ਨਾ। ਲਾਦੀ ਆਏ ਸਹੀ ਮੈਂ।
ਆਜ ਬਾਗੀ ਖੇੜ ਆਜ, ਸੇਰਾ ਵੀਰੇ ਨੂੰ ਦੇਨੀਆਂ, ਸੇਰਾ ਵੀਰੇ ਨੂੰ ਦੇਨੀਆਂ, ਵੀਰਾ ਰੁੱਸ ਗਿਆ ਅੱਜ, ਵੀਰਾ ਪੱਤ ਅਨਾਰ ਦਾ, ਵੀਰਾ ਫੁੱਲ ਗੁਲਾਬ ਦਾ, ਬਾਗੀ ਖੇੜ ਆਜ, ਬਾਗੀ ਖੇੜ ਆਜ, ਕਿਸ ਸਗਨ ਮਨਾਏ ਵੀਰ ਵੇ।
ਸਤਿ ਸ਼੍ਰੀ ਅਕਾਲ।
ਨੱਚਣ ਕੰਜਰੀਆਂ ਤੇ ਵੱਜਣ ਬਾਜੇ ਨੀ, ਭੈਣਾਂ ਨੇ ਵੀਰ ਸ਼ਿੰਗਾਰਿਆ ਈ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਭਾਬੀਆਂ ਦੇਵਰ ਘੋੜੀ ਚਾੜਿਆ ਈ, ਭਾਬੀਆਂ ਦੇਵਰ ਘੋੜੀ ਚਾੜਿਆ ਮਾਏ
ਇਹ ਏਦਾਂ ਡੇ ਨੱਚਣ।
ਸਾਨੂੰ ਮਾਰਦੀ, ਹਾਏ ਸਾਨੂੰ ਮਾਰਦੀ ਟੱਕੀ ਵੱਲ
ਹੈਂ?
ਘੁਮਾਉਣਾ ਨਹੀਂ।
ਮਾਰਦੀ ਦਿਖਣੀ ਚਾਹੀਦੀ। ਚੱਲ ਮਾਰ। ਮੰਮੀ ਇਹਦੇ ਗਾਣਾ ਹੀ ਨਹੀਂ ਬੋਲਣ ਆਉਂਦਾ ਈ ਮਾਈਏ ਦੀਆਂ ਗੱਲਾਂ ਦਾ। ਬੜਾ ਦੂਰ ਆਉਂਦਾ ਈ ਮਾਈਏ ਦੀਆਂ ਗੱਲਾਂ ਦਾ। ਸਾਰੀ ਰਾਤ ਨੂੰ ਮਜ਼ਾ ਮੈਂ ਜਾਵਾਂ ਪਿੱਛੇ?
ਜਾਓ। ਮੈਂ ਤੇ ਕਹਿਣ ਡਈ ਉਹ ਵੀ ਬੋਲ।
ਤੇਰੀ ਭੈਣ ਨੇ
ਮੰਦੜਾ ਬੋਲਿਆ, ਤੇਰੀ ਭੈਣ ਨੇ ਮੰਦੜਾ ਬੋਲਿਆ, ਅੰਦਰ ਵੜ ਕੇ ਬਥੇਰਾ ਰੋਲਿਆ, ਅੰਦਰ ਵੜ ਕੇ ਬਥੇਰਾ ਰੋਲਿਆ, ਬਾਹਰ ਨਿਕਲ ਕੇ ਮੁਖੜਾ ਧੋ ਲਿਆ, ਬਾਹਰ ਨਿਕਲ ਕੇ ਮੁਖੜਾ ਧੋ ਲਿਆ, ਏਡਾ ਮੀਸਣਾ ਮੁਖੋਂ ਨਾ ਬੋਲਿਆ, ਏਡਾ ਮੀਸਣਾ ਮੁਖੋਂ ਨਾ ਬੋਲਿਆ।
ਪੈਣਾ ਹੀ ਨਹੀਂ।
ਹਰਿਆਂ ਬਾਗਾਂ ਦੇ ਕਾਲੇ ਨੇ ਜਾਮਣੂ, ਹਰਿਆਂ ਬਾਗਾਂ ਦੇ ਕਾਲੇ ਨੇ ਜਾਮਣੂ, ਚਿੱਠੀਆਂ ਪਾਉਂਦੀਆਂ ਕਰਿਆ ਜਾ ਸ਼ਾਮ ਨੂੰ, ਚਿੱਠੀਆਂ ਪਾਉਂਦੀਆਂ
ਕਰਦੀ ਏ, ਸਹੁਰੇ ਨਹੀਂ ਜਾਣਾ ਸੱਸ ਗੁੜਗੁੜ ਕਰਦੀ ਏ।
ਥੋੜੇ ਹੀ।
ਸੋਰੀ ਉਹ ਕਹਿੰਦੀ।
ਡਿਊਟੀ ਕੱਟ ਤੇ
ਆ ਕੱਦੂਆਂ ਦਾ, ਕੱਦੂਆਂ ਦੀਆਂ ਵੱਲਾਂ ਦਾ ਏਦਾਂ ਕਹਿੰਦੇ।
ਬੜੀ ਵਧੀਆ ਨਾ ਬੋਲ ਤਾਂ ਮੈਂ ਨਾ ਸ਼ੁਰੂ ਕਰਾਂ, ਮੈਨੂੰ ਚੇਤਾ ਭੁੱਲ ਜਾਂਦਾ।
ਇਹ ਕਿਦਾਂ ਦੀ ਸਮਾਈਲਿੰਗ?
New smile. New smile. ਨਵੀਂ।
ਤੁਸੀਂ ਬੋਲਦੇ ਵੈ ਨਹੀਂ, ਤਾੜੀਆਂ ਮਾਰਨ ਲਈ ਗਏ। ਮੈਨੂੰ ਸਮਝ ਨਹੀਂ ਆਉਂਦੀ ਹੋਣੀ। ਤੁਸੀਂ ਤੁਹਾਡੇ ਮੰਮੀ ਨੀ ਬੋਲਦੇ?
ਸਾਡੇ ਨਹੀਂ ਕੱਢਦੇ ਓਦਾਂ ਦੇ ਗਾਉਣ।
ਨਹੀਂ ਬੋਲਦੇ? ਜਿੱਦਾਂ ਗਾਉਣ ਵਿਖਾਉਂਦੇ ਉਦੋਂ ਵੀ ਨੀ ਬੋਲਦੇ?
ਆਂਦੇ ਨੀ। ਉਦੋਂ ਗਾਉਣ ਕੱਢਦੇ ਆ, ਪਰ ਮੰਮੀ ਨੂੰ ਆਂਦੇ ਨੀ, ਨਾ ਹੀ ਮੈਨੂੰ, ਸਾਡੇ ਚ ਕਿਸੇ ਨੂੰ ਆਉਂਦੇ।
ਲੱਕੜਾਂ ਨੀ ਨਾ।
ਮਾਰ ਗਈ। ਹਾਏ ਹਾਏ।
ਤੇਰੀ ਮਾਂ ਨੀ ਆਈ?
ਨਾ।
ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ, ਪੁੱਤਾਂ ਵਾਂਗੂ ਪਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ, ਪੁੱਤਾਂ ਵਾਂਗੂ ਪਾਲੀਆਂ।
ਹੋਰ ਪਾਓ, ਹੋਰ ਪਾਓ,
ਲੈਣ ਲੈਣ ਕੇ ਬਣਾਈ ਆ।
ਚਲੋ ਅੰਬ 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 ਗਿੱਧੇ ਵਿੱਚ ਆਣ ਕੇ ਲਾ ਦਈਏ
ਬੋਲੀ। ਸੰਗ, ਗਿੱਧੇ ਵਿੱਚ ਆਣ ਕੇ ਲਾ ਦਈਏ ਸੰਗ, ਗਿੱਧੇ ਵਿੱਚ ਆਣ ਕੇ ਲਾ ਦਈਏ ਸੰਗ। ਓਏ ਜਸ ਪਾ ਕੋਮਲ, ਕੋਮਲ ਨੂੰ ਠਾ, ਕੋਮਲ ਨੂੰ। ਉਹ ਵੀ ਬੈਠੀ ਆ ਜਾ। ਪਾ।
ਉਹ ਕਿੱਦਾਂ ਅਸੀਂ ਅਸਲ ਕੰਜੂਸਾਂ ਦੀਆਂ ਸਾਲੀਆਂ।
ਅਸੀਂ ਅਸਲ ਕੰਜੂਸਾਂ
ਦੀਆਂ ਸਾਲੀਆਂ।
ਅਸੀਂ ਅਸਲ ਕੰਜੂਸਾਂ ਦੀਆਂ
ਮੇਰੇ ਮਾਈਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ, ਨੀ ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ। ਮੰਡੀ ਚ ਆਵਾਂ ਵੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ ਚ ਆਵਾਂ ਵੇਚ ਮੁੰਡਿਆ ਵੇ ਤੈਨੂੰ ਮੋਗੇ ਦੀ ਮੰਡੀ ਚ ਆਵਾਂ ਵੇਚ ਮੁੰਡਿਆ।
ਮੇਰੇ ਹਾਣ ਦੀਆਂ ਵਿਆਹੀਆਂ ਗਈਆਂ, ਮੈਨੂੰ ਵਿਆਹ ਦਾ ਚਾਅ ਨੀ, ਪਟਿਆਲੇ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ ਨੀ, ਪਟਿਆਲੇ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ ਨੀ, ਪਟਿਆਲੇ ਮੁੰਡਾ ਪੜ੍ਹਦਾ, ਮੈਨੂੰ ਉਹਦੇ ਨਾਲ ਵਿਆਹ।
ਕਿੰਨੀ ਅੱਗੇ ਡੋਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ, ਰੋਂਦੀ ਦਾ ਹਾਸਾ।
ਵੱਟੀ ਕਾਲਾ ਦਾਰੇ ਦੇ ਵੱਟੀ ਕਾਲਾ
ਦਾਰੇ ਹਰੀ ਵੱਟੀ ਤੋੜਦਾ ਨੀ, ਤੱਕੀਏ ਪੈਂਦੀ ਬਾਜੀ, ਤੂੰ ਬਾਜੀ ਪਾਣੀ ਵੇਖਦਾ।
ਮੈਂ ਪਾਨ ਬੋਲਦੀ, ਮੈਂ ਬੋਲਦੀ ਆ। ਕਰਕੇ ਕਦੇ ਹਾਂ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਮਿਚੜੀ ਬੋਲੀ ਪਾਈਏ ਤਾਂ ਕਹਿੰਦੇ ਹਿੱਕ ਵਿੱਚ ਦੀ ਬੋਲੀ ਮਾਰੀਏ ਸੜੇ ਦੀ, ਹਿੱਕ ਵਿੱਚ ਦੀ ਬੋਲੀ ਮਾਰੀਏ ਸੜੇ।
ਬੋਲੀ ਪਾਈਏ ਤੇ ਬੋਲੀ ਵਾਲੀ ਅੱਗ ਲਾ ਦੀਏ, ਤੇ ਤੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ।
ਤੇਥੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ।
ਤੇ ਪਾਵਾਂਗੇ ਮਰੱਬਾ।
ਆ ਜਾ ਆਪਾਂ ਪਾਈਏ ਇੱਥੇ।
ਪਾਣੀ ਦਾ।
ਸਾਰੀਆਂ ਆ ਜਾਇਆ ਕਰੋ।
ਅੱਧੀ ਪੈਰ ਸ਼ਕੀਨੀ ਦਾ, ਵਿੱਚ ਮੁੰਡਿਆਂ ਦੇ ਅੱਧੀ ਪੈਰ ਸ਼ਕੀਨੀ ਦਾ।
ਤੁਸੀਂ ਪਾ ਦੋ, ਨਾਲ ਹੀ ਲਾ ਦੋ, ਨਾਲ ਹੀ ਲਾ ਦੋ।
ਜੇ ਮੁੰਡਿਆ ਤੂੰ ਸਾਥੋਂ ਗੋਆ ਸਟਾਉਣਾ, ਜੇ ਮੁੰਡਿਆ ਤੂੰ ਸਾਥੋਂ ਗੋਆ ਸਟਾਉਣਾ, ਟੋਕਰੀ
ਲੈ ਵੇ ਤਾਰਾਂ ਦੀ ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ, ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ।
ਪੱਚੀਆਂ ਪਿੰਡਾਂ ਦਾ
ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤੇ ਮੰਦੜਾ ਹਾਲ ਮਾਏ
ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਕਿਹੜਾ ਗਾਣਾ ਲਾਇਆ ਸੱਪ ਖਾ ਲਿਆ ਮੈਂ ਕਿਹਾ ਲੈਂਬਰ ਹੁਸੈਨਪੁਰੀ ਦੇ ਲਾਓ।
ਇਹਨੇ ਗਾਣਾ ਦੂਜੀ ਤਰ੍ਹਾਂ ਲਾਇਆ ਨਾ ਹੁਣ। ਹਾਂ,
ਨਹੀਂ ਲੈਣੀ ਇਹਦੀ।
ਲੋਹੜੀ ਮੰਗ ਲਈਏ।
ਸਿਰ ਸਿਰ ਹੀ ਆ ਗਈ ਲੋਹੜੀ ਮੰਗਣ।
ਤੂੰ ਤੇਰਾ ਭਰ ਗਿਆ ਵਾ। ਚਲੋ ਸ਼ੁਰੂ ਕਰੀਏ।
ਰਿਪੀਟ ਸਟਾਰਟ।
ਓਏ ਸੁੰਦਰ ਮੁੰਦਰੀਏ, ਓਏ ਤੇਰਾ ਕੌਣ ਗਵਾਰਾ, ਓਏ ਦੁੱਲਾ ਭੱਟੀ ਵਾਲਾ, ਓਏ ਦੁੱਲੇ ਦੀ ਧੀ ਵਿਆਹੀ, ਓਏ ਸ਼ੇਰ ਸ਼ੱਕਰ ਪਾਈ, ਓਏ ਕੁੜੀ ਦਾ ਬੁਰਜਾ ਪਾਟਾ, ਓਏ ਕੁੜੀ ਦਾ ਜੀਵੇ ਚਾਚਾ, ਓਏ ਚਾਚੇ ਝੂਰੀ ਕੁੱਟੀ, ਓਏ ਬਾਅਦ ਚ ਕੀ
ਦੂਜੇ ਦੂਜੇ ਦੂਜੀ ਲਾ ਲੈ, ਦੂਜਾ ਚੁੱਕ ਦੇ, ਦੂਜਾ ਚੁੱਕ ਦੇ ਦੂਜਾ।
ਮੰਗੋ ਯਾਰ ਤੁਸੀਂ ਆਣਾ ਗਿਆ ਟੁੱਟ। ਓਏ ਚਲੋ ਲਿਆਓ ਲੋਹੜੀ।
ਕੋਈ ਹੈ ਨਹੀਂ, ਹੋਰ ਨਹੀਂ ਹੁੰਦਾ।
ਚਲੋ ਚੱਲ ਆ ਤੂੰ ਰਹਿਣ ਦੇ।
ਲੋਹੜੀ ਹੈ ਨਹੀਂ ਮੁਝੇ ਤਾਂ ਆਟਾ ਹੈਗਾ ਜੀ।
ਅੱਠ।
ਤੂੰ ਕਹਿੰਦਾ 1000 ਰੁਪਏ ਚਿੱਟਾ, ਇਹ ਕਹਿੰਦਾ ਪਾਪ ਰੁਪਈਆ ਲੈਣਾ ਸਾਡੇ ਕੋਲ ਲੈਂਦਾ ਸਾਨੂੰ ਨਾਲ ਲੈ ਗਿਆ।
ਚੱਲ ਕਿਆ ਆਟਾ ਉਹ ਕਹਿੰਦੇ ਆ।
ਨਹੀਂ ਨਹੀਂ, ਤੂੰ ਕਹਿੰਦਾ 1000 ਰੁਪਏ ਚਿੱਟਾ, ਤੂੰ ਕਹਿੰਦਾ 1000 ਰੁਪਏ ਚਿੱਟਾ ਨਾ ਪਾ ਰੁਪਈਆ ਲੈਣਾ ਸਾਡੇ ਕੋਲ ਲੈਂਦਾ, ਤੂੰ
ਆਟਾ ਹੈਗਾ ਜੀ ਸਾਡੇ ਕੋਲ ਤੇ।
ਮੰਮੀ ਜੀ ਕਹੋ, ਜਾਓ ਤੁਸੀਂ ਮੰਮੀ ਜੀ, ਮੰਮੀ ਜੀ ਤੁਸੀਂ ਕਹੋ ਆਟਾ ਜੇ।
1000 ਰੁਪਏ ਲਿਆ।
ਆ ਕਿੱਦਾਂ ਦੀ ਰੀਲ ਬਣਾਉਂਦੇ ਵਿੱਚ ਇਹ ਗੱਲਾਂ? ਅਸੀਂ ਆਟਾ ਕਹਿੰਦੇ ਆ, ਤੁਸੀਂ ਕੋ ਹੈ ਨਹੀਂਗਾ, ਹੈ ਨੀ ਐਕਟਿੰਗ ਕਰੋ।
ਆ ਉਹ ਕਿੰਨੀ ਵੇਖ ਨਹੀਂ ਬਣਾ ਇਹ ਪੁਸ਼ਪਾ
ਨਹੀਂ, ਉਹ ਵੀ ਡਾਇਲੋਗ ਉਹਦਾ ਵਧੀਆ ਐਂਡ ਤੇ ਕਹੇਗਾ ਉਹ ਜੇ ਤੱਕ।
ਪੁਸ਼ਪਾ ਨੇ ਖਾ ਲਈ ਲੱਗਦੀ ਹੁੰਦੀ।
ਤੁਸੀਂ ਅਸੀਂ ਕਹਿਣਾ ਆਟਾ ਆਟਾ ਹੈਗਾ ਵਾ ਵੀ ਆਟਾ ਹੀ, ਤੁਸੀਂ ਕਿ ਜੁਕੇ ਗਾੜੀ ਦਾ ਕਹਿ ਦਿਓ।
ਨਹੀਂ, ਤੁਸੀਂ ਕਹਿਣਾ ਨਹੀਂ, ਤੁਸੀਂ ਕਹਿਣਾ ਗਾਂਹ ਜਾਓ, ਅਸੀਂ ਕਹਿਣਾ ਇੰਨੀ ਗਾਂਹ ਆਉਣਾ, ਬਾਈ ਜੁਗੇ ਗਾਂ ਸਾਲਾ।
ਠੀਕ ਹੈ, ਠੀਕ ਹੈ।
ਮੰਮੀ ਜੀ ਤੁਸੀਂ ਗਿਓ।
ਜਾਓ ਤੁਸੀਂ ਉੱਥੇ ਕਹੋ ਜਾਓ।
ਫੇਰ ਦੁਬਾਰਾ ਆਈਏ।
ਤੁਸੀਂ ਚੱਲ ਜਾ ਚਾਚੀ,
ਕਿਹੜੀ ਆ
ਯਾਦ ਕਰ ਲਓ ਵੀ ਕਿਹੜੀ ਬੋਲਣੀ ਹੈ।
ਚੱਲ ਜਾਓ ਨਹੀਂ ਤੇ ਦੋਵੇਂ ਜਾਣੀਆਂ ਜਾਓ।
ਅੱਖ ਉਹ ਸੁੰਦਰ ਮੁੰਦੀ ਇੱਕੋ ਹੀ ਬੋਲਣੀ ਆ।
ਅੱਛਾ ਠੀਕ ਹੈ।
ਚਲੋ ਵੀ lohri ਪਾਓ ਮੁੰਡਿਓ, ਚਲੀਏ lohri ਮੰਗੀਏ, ਚਲੋ ਕਰੀਏ ਸਟਾਰਟ।
ਸਟਾਰਟ ਮੇਰੇ ਫੋਨ ਨੂੰ।
ਹਾਂਜੀ, ਕਰੋ।
ਸੁੰਦਰ ਮੁੰਦਰੀਏ ਓਏ, ਤੇਰਾ ਕੌਣ ਕੁਆਰਾ ਓਏ, ਦੁੱਲੇ ਭੱਟੀ ਵਾਲਾ ਓਏ, ਦੁੱਲੇ ਨੇ ਧੀ ਵਿਆਹੀ ਸ਼ੇਰ ਸ਼ੱਕਰ ਪਾਈ, ਕੁੜੀ ਦਾ ਬੋਝਾ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚੇ ਚੂਰੀ ਕੁੱਟੀ। ਚਲੋ ਵੀ lohri ਮੰਗੋ ਜੀ।
ਸਾਡੇ ਕੋਲ ਆਟਾ ਹੀ ਹੈਗਾ ਵਾ।
ਆਟਾ ਨਹੀਂ ਲੈਣਾ ਅਸੀਂ, ਝੋਨਾ ਪਾਓ। ਝੁਕੇਗਾ ਨਹੀਂ ਸਾਲਾ।
ਗਾਂਹ ਆ ਜਾਓ, ਗਾਂਹ ਆ ਜਾਓ, ਗਾਂਹ ਆ ਜਾਓ ਨਾ ਆਟਾ।
ਗਾਂਹ ਗਾਂਹ ਨਹੀਂ ਆਉਣਾ, ਇੱਥੇ ਆਓ, ਝੁਕੇਗਾ ਨਹੀਂ।
ਇਹ ਤੇ ਆਪ ਹੱਸੀ ਜਾਂਦੇ ਆ।
ਸੁੰਦਰ ਮੁੰਦਰੀਏ
ਤੁਸੀਂ ਆਪ ਹੱਸੀ ਜਾਣ ਡਏ ਹੋ।
ਆਪ ਹੱਸਣ ਡੇ ਆ।
ਹੱਸੋ ਨਾ।
ਹੱਸਣਾ ਨਹੀਂ ਆ,
ਹੱਸਣਾ ਨਹੀਂ, ਚੁੱਪ ਕਰਕੇ।
ਹੱਸਣਾ ਨਹੀਂ, ਸੀਰੀਅਸ।
ਕੀ ਗਾਣੀ ਸਾਲਾ ਫਿਰ ਉਹ ਕਹੂਗਾ ਉਹ ਕਰੀਏ ਫਿਰ ਕੰਮ।
ਚੱਲ ਤੂੰ ਰੀਲ ਬਣਾ, ਤੇਰੇ ਜਵਾਬ ਬਣ।
ਓਏ
ਬੜੇ ਪੁਸ਼ਪਾ
ਤੁਹਾਡੀ
ਓਏ lohri ਦੇ ਨਹੀਂ ਕਰੀਏ ਫਿਰ। ਹੁੱਕਾ ਵੀ ਹੁੱਕਾ ਕਰ ਭੁੱਖਾ, ਹੁੱਕਾ ਵੀ ਹੁੱਕਾ,
ਕਰ ਡੋਲੀ
ਇਹ ਕਰ ਭੁੱਖਾ।
ਹੁੱਕਾ ਵੀ ਹੁੱਕਾ, ਹੁੱਕਾ ਵੀ ਹੁੱਕਾ ਕਰ ਭੁੱਖਾ।
ਪਾਉਣੀ ਇੱਥੇ ਪਾਓ, ਅਸੀਂ ਨਹੀਂ ਪਾਉਣਾ। ਨਹੀਂ
ਇੱਥੇ ਪਾਓ।
ਇਹ ਸ਼ਦਾ ਕੁੱਟਣ ਡੇ ਆ।
ਗਾਂਹ ਨਹੀਂ ਪਾਉਣਾ।
ਉਹ ਆਟਾ ਡੁੱਲ ਗਿਆ ਹੀ ਭਰਾ।
ਆ ਬੋਰਾ ਫੜੋ, ਆ ਬੋਰਾ ਫੜਾਓ, ਬੋਰਾ ਫੜਾ ਕੇ ਦੋ ਇਹਨੂੰ।
ਬੋਲਾ ਫੜ ਕੇ ਦੋ, ਕਣਕ ਦੋ।
ਤੂੰ ਕਿਉਂ ਫੜਾ ਬਈ? ਤੂੰ ਕੱਢੋ ਟੀਮ ਦੇ ਬਾਹਰ।
ਇਹਨਾਂ ਰੀਲ ਬਣਾਉਣੀ ਆ।
ਬੋਰਾ ਭਰ ਕੇ ਦੋ।
ਤੂੰ ਝੁਕ ਗਿਆ।
ਆਕੋ ਮੁੰਡੇ ਆਂਡਾ ਆਣੇ ਲੱਗੀ ਠੱਕਰ, ਆਣੇ ਲੱਗੀ ਠੱਕਰ, ਆਣੇ ਲੱਗੀ ਠੱਕਰ।
ਆਂਡਾ ਆਂਡਾ
ਆਂਡਾ ਨਹੀਂ ਮੰਗਣਾ,
ਕੀ ਮੰਗਣਾ?
ਕੋਈ ਹੋਰ ਮੰਗੋ, ਮੰਗੋ।
ਹੋਰ ਕੀ ਮੰਗੀਏ?
ਸੱਤੀ ਸਵੇਰੀ ਉੱਠ ਕੇ ਆ ਗਈ lohri ਮੰਗਣ।
ਬਰਗਰ, ਬਰਗਰ, ਬਰਗਰ ਮੰਗੋ,
ਸੋਖਤੇ ਸੋਖਤੇ ਹੁਣ ਚਾਲੂ ਕਰਾਂਗੇ ਤੇ ਸ਼ਾਮ ਤੱਕ ਬੋਰਾ ਭਰੂਗਾ। ਬੀਬੀ ਤੈਨੂੰ ਕੋਈ ਨਹੀਂ ਪਤਾ। ਖੱਟ ਚਲੋ ਆਖੋ ਮੁੰਡੇ ਸ਼ੱਕਰ ਲਿਆਓ ਸ਼ੱਕਰ।
ਸ਼ੱਕਰ।
ਬਰਗਰ ਮੰਗੋ।
ਬਰਗਰ।
ਅਖਬਾਰ ਲੈ ਗਿਆ, ਅਖਬਾਰ ਲੈ ਗਿਆ, ਇਹ ਤਾਂ ਮੈਂ ਮਰਨਾ।
ਨਿਊਡਲ ਲਿਆਵਾਂ?
ਮੱਠੀਆਂ ਹੈਗੀਆਂ ਨੇ।
ਚੰਗਾ ਹੱਥ ਕਰਨਾ ਇਦਾਂ।
ਮੱਠੀਆਂ ਆ ਗਿਆ, ਮੱਠੀਆਂ ਆ ਗਿਆ।
ਅਖਬਾਰ ਲੈ, ਅਖਬਾਰ ਤੋਂ ਜੀਤਾ
ਬੋਰਾ ਖਾਲੀ ਹੈ, ਪਾਓ ਵਿੱਚ।
ਮੱਠੀਆਂ ਹੈਗੀਆਂ ਨੇ।
ਜੀਤਾ, ਇੱਕ ਅਖਬਾਰ ਲੈ ਗਿਆ ਜਿਹਦੇ ਮੈਂ ਚਲੋ ਹੱਥ ਕਰਨਾ ਆ ਬਈ ਆ ਇਹ ਮੁੰਡੇ ਤੇਰਾ
ਭਰ ਦੋ ਕਣਕਾਂ।
ਨਾ ਉਹ ਤੇ ਸਲਾਹ ਹੀ ਕਰੀ ਜਾਂਦੇ ਆ।
ਸਾਰੇ ਨਹੀਂ ਕੋਈ ਨਹੀਂ।
ਇੱਧਰ ਅੰਬੇ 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 ਮੇਰੇ ਸੱਤ ਭਰਾ ਇੱਕ ਭਰਾ ਕੁਆਰਾ, ਉਹ ਡਿੱਕੀ
ਸਾਡੀ ਦੋਵਾਂ ਦੀ ਬਣਾ ਦੋ।
ਮੈਨੂੰ ਕੀ ਪੁੱਛ ਲਿਆ ਜਾਣਾ।
ਖੇਡਣ ਵਾਲਾ, ਉਹ ਡਿੱਕੀ ਕਿੱਥੇ ਖੇਡੇ, ਲਾਹੌਰ ਸ਼ਹਿਰ ਖੇਡੇ, ਔਰ ਸ਼ਹਿਰ ਉੱਚਾ ਮੇਰੇ।
ਲਾਹੌਰ ਸਾਹਿਬ ਉੱਚਾ।
ਸਾਨੂੰ ਲੱਗਾ ਸੁੱਚਾ, ਮੈਂ ਬਾਗਾ ਹੇਠ ਖਲੋਤੀ, ਮੇਰੇ ਵੀਰੇ ਨੇ
ਲੈ, ਇਹਨਾਂ ਨੂੰ ਨਹੀਂ ਆਉਂਦੀ।
ਇਹਨਾਂ ਨੂੰ
ਦੁਬਾਰਾ ਦੁਬਾਰਾ ਗਾਓ, ਦੁਬਾਰਾ ਗਾਓ, ਦੁਬਾਰਾ ਗਾਓ, ਦੁਬਾਰਾ ਕਰਕੇ ਦੁਬਾਰਾ ਗਾਓ, ਹੁਣ ਗਾਓ ਫਿਰ।
ਦੱਸ ਦੋ ਨਾ ਮਾੜਾ ਜਿਹਾ।
ਨੀਲੀ ਚੁੰਨੀ ਤੋਂ ਸਿੱਧੀ ਕਰ ਲੋ ਤੂੰ
ਉਹਨੇ ਸਿੱਧੀ ਟਿੰਗੀ ਕਰ ਲੈਣੀ ਧੌਣ।
ਇੱਕ ਭੈਣ ਗੋਰੀ, ਏਦਾਂ ਹੀ ਬੋਲ ਦਿੰਦੇ ਆ। ਸੱਤੇ ਭੈਣਾਂ ਕਾਲੀਆਂ, ਇੱਕ ਭੈਣ ਗੋਰੀ, ਉਹਦਾ ਪ੍ਰਾਹੁਣਾ ਕੰਜਰ ਟੱਪ ਗਿਆ ਜਲੰਧਰ।
ਸਿਮਰ ਜੁੜਿਆ ਕਾ ਜਗਨ ਦੀ।
ਉਹਦਾ ਸਦਕਾ ਤੂੰ
ਸ਼ਕਤੀ ਲੈਣ ਡਿਆ ਵਾਪਸ ਆਪਣੀ। ਉਹ ਸ਼ਕਤੀ।
ਕੀ ਗੁੱਲ ਲੱਗਦੇ ਵਾ।
ਬੀਬੀ ਸਾਡੇ ਕੋਲ
ਚਲੋ ਵੀ ਹੁੱਕਾ ਵੀ ਹੁੱਕਾ।
ਓਏ ਭੁੱਖਾ ਵਾ ਕੁੱਤਾ, ਛੱਡੋ ਇਹਨਾਂ ਦੇ। ਲੈ ਕੁੱਤਾ ਫੜ ਕੇ ਲਿਆ ਵਾ।
ਹੁੱਕਾ ਇਹ ਕਰ।
ਕੁੱਤਾ ਫੜ ਕੇ ਲਿਆ ਕੁੱਤਾ ਛੱਡੀ।
ਤੁਸੀਂ ਪੂਰੇ ਬੋਰੇ ਨੂੰ ਹੱਥ ਲਾਇਆ ਹੈ।
ਜਾ।
ਚਲੋ ਖਾਓ ਫਿਰ। ਸੌਂ ਗਏ ਹੋ?
ਸੈਂਡ ਕਰੀ ਵੀਡੀਓ ਜਿਹੜੀ ਆਪਾਂ ਬਣਾਈ ਸੀ।
ਓਕੇ।
ਗੁੱਡੀ ਚੜਾਉਂਦੀ।
ਬਾਏ ਕਰ ਦੋ।
Bye, good.
Maghi ਵਾਲੇ ਦਿਨ ਮਿਲਦੇ ਆ ਸਵੇਰੇ। lohri ਮਨਾਈ ਗਈ। ਤੁਹਾਨੂੰ ਮਿਲਦੇ ਆ ਅਗਲੇ ਵਲੌਗ ਚ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।